ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦੇ ਹੋਏ ਇਸ ਘਟਨਾ ਨੂੰ ਲੈ ਕੇ ਚੰਡੀਗੜ੍ਹ ਦੇ ਸੈਕਟਰ 45 ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈਚਾਰੇ ਵੱਲੋਂ ਕੈਂਡਲ ਮਾਰਚ ਕੀਤਾ ਗਿਆ ਅਤੇ ਦੇਸ਼ ਨੂੰ ਇਕਜੁੱਟਤਾ ਦਾ ਸੁਨੇਹਾ ਦਿੱਤਾ ਗਿਆ। ਇਸ ਮੌਕੇ ਕੈਂਡਲ ਮਾਰਚ ਵਿੱਚ ਸ਼ਾਮਲ ਲੋਕਾਂ ਨੇ ਕਿਹਾ ਕਿ ਅਸੀਂ ਸਾਰੇ ਭਾਈ ਭਾਈ ਹਾਂ ਅਤੇ ਕਿਸੇ ਇੱਕ ਕਮਿਊਨਿਟੀ ਨੂੰ ਟਾਰਗੇਟ ਨਾ ਕੀਤਾ ਜਾਵੇ। ਅੱਤਵਾਦੀਆਂ ਦਾ ਕੋਈ ਵੀ ਧਰਮ ਨਹੀਂ ਹੁੰਦਾ।
ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਇਸ ਜਿਹੜਾ ਕੈਂਡਲ ਮਾਰਚ ਅਸੀਂ ਬੁੜੈਲ ਵੱਲੋਂ ਕੱਢ ਰਹੇ ਹਾਂ, ਸਾਰਾ ਬੁੜੈਲ ਇਹਦੇ 'ਚ ਸ਼ਾਮਿਲ ਹੈ। ਇਹ ਹਿੰਦੂ ਮੁਸਲਮਾਨ ਦੀ ਗੱਲ ਨਹੀਂ ਹੈ, ਇਹ ਸਾਰੇ ਭਾਰਤੀਆਂ ਦੀ ਗੱਲ ਹੈ। ਸਾਡੇ ਮੁਲਕ ਤੇ ਕੋਈ ਵੀ ਸ਼ਰਾਰਤੀ ਤੱਤ ਜੇ ਆ ਕੇ ਕੋਈ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰੇਗਾ ਤੇ ਅਸੀਂ ਆਪਣੀ ਏਕਤਾ ਨਾਲ ਉਹਦਾ ਜਵਾਬ ਦੇਵਾਂਗੇ। ਬਿਲਕੁਲ ਕਿਸੇ ਨੂੰ ਸਾਡੇ 'ਚ ਫਿਰਕਾ ਪ੍ਰਸਤੀ ਪਾਉਣ ਦੀ ਕੋਸ਼ਿਸ਼ ਨਹੀਂ ਕਰਨ ਦੇਵਾਂਗੇ। ਅਸੀਂ ਆਪਣੀ ਸਰਕਾਰ ਨੂੰ, ਹਿੰਦੁਸਤਾਨ ਗਵਰਨਮੈਂਟ ਨੂੰ ਪੂਰਾ ਹੁਕਮ ਦਿੰਦੇ ਹਾਂ, ਅਧਿਕਾਰ ਦਿੰਦੇ ਹਾਂ ਕਿ ਜਿਸ ਨੇ ਵੀ ਇਹ ਹਰਕਤ ਕੀਤੀ ਹੈ, ਉਸ ਨੂੰ ਜਿੱਤੋਂ ਵੱਡੀ ਤੋਂ ਵੱਡੀ ਸਜ਼ਾ ਦਿੱਤੀ ਜਾਵੇ, ਤਾਂ ਕਿ ਦੁਬਾਰਾ ਕੋਈ ਇੱਦਾਂ ਦੀ ਹਮਾਕਤ ਕਰਨ ਦੀ ਕੋਸ਼ਿਸ਼ ਨਾ ਕਰੇ। ਭਲੇ ਉਹ ਸਾਡੇ ਅੰਦਰੂਨੀ ਹੈ, ਚਾਹੇ ਉਹ ਕੋਈ ਬਾਹਰੋਂ ਆਇਆ ਹੈ, ਉਸ ਨੂੰ ਬਖਸ਼ਿਆ ਨਾ ਜਾਵੇ ਕਿਸੇ ਵੀ ਹਾਲਤ 'ਚ। ਪੂਰਾ ਮੁਲਕ ਇਸ ਟਾਈਮ ਸਰਕਾਰ ਦੇ ਨਾਲ ਹੈ।
ਅਰਸੇ ਤੋਂ ਸਾਡੇ ਮੁਲਕ ਭਾਰਤ ਦੇ ਵਿੱਚ ਹਿੰਦੂ ਮੁਸਲਿਮ, ਹਿੰਦੂ ਮੁਸਲਿਮ ਦਾ ਇਹ ਰੌਲਾ ਪਿਆ ਹੋਇਆ ਹੈ ਤੇ ਆਪਸੀ ਦੰਗੇ ਕਰਾਉਣਾ ਚਾਹੁੰਦੇ ਹੈ, ਚਾਹੇ ਉਹ ਅੰਦਰੂਨੀ ਸਾਡੇ ਦੁਸ਼ਮਣ ਹੋ, ਚਾਹੇ ਉਹ ਬਾਹਰ ਦੇ ਦੁਸ਼ਮਣ ਹੋ ਦੇਸ਼ ਦੇ। ਤੇ ਉਹ ਚੀਜ਼ਾਂ ਦਾ ਫਾਇਦਾ ਸਾਡੇ ਦੇਸ਼ ਦੇ ਦੁਸ਼ਮਣਾਂ ਨੇ ਚੱਕਿਆ। ਤੇ ਇਹ ਹਕੀਕਤ ਹੈ ਕਿ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ ਔਰ ਅਸੀਂ ਜਿੰਨਾ ਵੀ ਉਹ ਸਾਡੇ ਦੇਸ਼ ਦਾ ਨੁਕਸਾਨ ਪਹੁੰਚਾਉਣ ਜਾਂ ਜਿੰਨਾ ਮਰਜ਼ੀ ਉਹ ਦੇਸ਼ ਨੂੰ ਸਾਨੂੰ ਤਕਲੀਫ ਦੇ ਵਿੱਚ ਲਿਆਉਣਾ ਚਾਹੁੰਦੇ ਨੇ, ਆਪਾਂ ਉਹਨਾਂ ਦੇ ਕਦੀ ਵੀ ਮਨਸੂਬੇ ਕਾਮਯਾਬ ਨਹੀਂ ਹੋਣ ਦੇਣੇ। ਅਸੀਂ ਕੱਲ੍ਹ ਵੀ ਇੱਕ ਸੀ ਤੇ ਅੱਜ ਵੀ ਇੱਕ ਹੈ। ਤੇ ਚੰਡੀਗੜ੍ਹ ਪ੍ਰਸ਼ਾਸਨ ਇਸ ਚੀਜ਼ ਨੂੰ ਲੈ ਕੇ ਪੂਰਾ ਸਕਰੀय ਹੈ, ਐਕਟਿਵ ਹੈ, ਚੰਡੀਗੜ੍ਹ ਪੁਲਿਸ ਐਕਟਿਵ ਹੈ। ਤੇ ਰਹੀ ਕਸ਼ਮੀਰੀ ਬੱਚਿਆਂ ਦੀ ਕੋਈ ਮਾੜੀ ਮੋਟੀ ਕੋਈ ਹਲਕੀ ਜਾਂ ਜ਼ਿਆਦਾ ਕੁਛ ਇੱਦਾਂ ਦੀ ਕੋਈ ਗੱਲਬਾਤ ਹੋਈ ਹੋਣੀ ਨੇੜੇ ਤੇੜੇ ਪੰਜਾਬ ਦੇ ਵਿੱਚ ਜਾਂ ਚੰਡੀਗੜ੍ਹ ਦੇ ਨੇੜੇ ਤੇੜੇ, ਬਟ ਇਸ ਤਰ੍ਹਾਂ ਦਾ ਕੋਈ ਵੱਡਾ ਕੋਈ ਇਸ ਤਰ੍ਹਾਂ ਦਾ ਹੈ ਨਹੀਂ, ਕਿਉਂਕਿ ਸਾਡਾ ਪੰਜਾਬ ਜਿਹੜਾ ਪੰਜਾਬ ਸੂਬਾ ਪੂਰੇ ਭਾਰਤ ਦੇ ਵਿੱਚ ਇੱਕ ਇਹੋ ਜਿਹਾ ਸੂਬਾ ਹੈ, ਇਹ ਹਰੇਕ ਕਿਸੇ ਦੀ ਮਦਦ ਵਾਸਤੇ 12 ਮਹੀਨੇ 30 ਦਿਨ 24 ਘੰਟੇ ਖੜ੍ਹਾ ਹੈ।
ਦੇਖੋ, ਜਿਹੜੇ ਟੈਰਰਿਸਟ ਹੈ ਜੀ, ਉਹਨਾਂ ਦਾ ਤਾਂ ਇੱਕੋ ਹੀ ਮਕਸਦ ਹੈ ਵੀ ਕਿਸੇ ਵੀ ਦੇਸ਼ ਦੀ ਅਮਨ ਸ਼ਾਂਤੀ ਵਿਵਸਥਾ ਨੂੰ ਖਰਾਬ ਕਰਨਾ, ਇਹੀ ਉਹ ਕਰ ਰਹੇ ਨੇ। ਪਰ ਜਿਹੜਾ ਭਾਰਤ ਦੇਸ਼ ਹੈ, ਇਹ ਉਹਨਾਂ ਨੂੰ ਉਹਨਾਂ ਦੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋਣ ਦਊਗਾ। ਪਰ ਮੈਂ ਅੱਜ ਇੱਕ ਮੈਸੇਜ ਦੇਣਾ ਚਾਹੁੰਦਾ, ਆਪਾਂ ਸਾਰੇ ਕਹਿੰਦੇ ਆ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਸ ਦੇ ਵਿੱਚ ਸਾਰੇ ਭਾਈ ਭਾਈ, ਪਰ ਮੈਂ ਇੱਕ ਹੋਰ ਕਹਿਣਾ ਚਾਹੁੰਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਆਓ ਰਲ ਕੇ ਲੜੀਏ ਲੜਾਈ, ਕਿਉਂਕਿ ਇਹ ਸਾਡੀ ਸਿੱਖਾਂ ਦੀ ਲੜਾਈ ਨਹੀਂ ਇਕੱਲੀ, ਮੁਸਲਮਾਨਾਂ ਦੀ ਨਹੀਂ ਹੈ, ਕਿਸੇ ਹਿੰਦੂ ਦੀ ਨਹੀਂ ਹੈ, ਇਹ ਸਾਰੇ ਦੇਸ਼ ਦੀ ਲੜਾਈ ਆ। ਔਰ ਅਸੀਂ ਕੋਈ ਹਿੰਦੂ ਸਿੱਖ ਨਹੀਂ ਆ, ਸਭ ਤੋਂ ਪਹਿਲਾਂ ਅਸੀਂ ਇਸ ਭਾਰਤ ਦੇਸ਼ ਦੇ ਨਾਗਰਿਕ ਹਾਂ। ਨਾਗਰਿਕ ਹੋਣ ਦੇ ਨਾਤੇ ਸਾਨੂੰ ਆਪਣੇ ਦੇਸ਼ ਵਾਸਤੇ ਫਰਜ਼ ਅਦਾ ਕਰਨਾ ਪੈਣਾ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।